ਵਲੀ ਵਲੀਆਂ ਦਾ ਪੀਰਾਂ ਦਾ ਪੀਰ ਨਾਨਕ। ਮੀਰ ਖਾਨ ਦੀਆਂ ਗੱਲਾਂ ਸੁਣ ਬਾਦਸ਼ਾਹ, ਹਾਂ ਮੀਰ ਖਾਨ ਦੀਆਂ,
ਮੀਰ ਖਾਨ ਦੀਆਂ ਗੱਲਾਂ ਸੁਣ ਬਾਦਸ਼ਾਹ,
ਠੰਡੇ ਦਿਲ ਨਾਲ ਸੋਚਦਾ ਜੇ ਮੈਂ ਜਾਣਦਾ,
ਜੇ ਮੈਂ ਜਾਣਦਾ ਅਜਿਹੇ ਧਰਮਾਤਮਾ,
ਇਸ ਪਿੰਡ ਵਿੱਚ ਵਸਦੇ ਤਾਂ ਮੈਂ ਪਾਪ ਦੀਆਂ,
ਤਾਂ ਮੈਂ ਪਾਪ ਦੀਆਂ ਪੰਡਾਂ ਕਾਹਨੂੰ ਬੰਨ੍ਹਦਾ।
ਹਰ ਵਸਦੇ ਉਜਾੜ ਕੇ ਮੈਂ ਤਾਂ ਮਹਿੰਦੀ ਦੇ,
ਮੈਂ ਤਾਂ ਮਹਿੰਦੀ ਦੇ ਭੁਲੇਖੇ ਜਾਣ ਬੁੱਝ ਕੇ,
ਖੂਨ ਲਾਲ ਹੱਥ ਰੰਗ ਲਏ ਹੁਣ ਉਸੇ ਹੀ,
ਹੁਣ ਉਸੇ ਹੀ ਫਕੀਰ ਕੋਲ ਚੱਲ ਕੇ,
ਭਰਮ ਮਿਟਾਈਏ ਦਿਲ ਦਾ ਸੋਚਾਂ ਸੋਚਦਾ,
ਸੋਚਾਂ ਸੋਚਦਾ ਡੇਰਿਓਂ ਤੁਰਿਆ।
ਬੰਦੀ ਖਾਨੇ ਵੱਲ ਬਾਦਸ਼ਾਹ ਜਦੋਂ ਵੇਖਿਆ,
ਜਦੋਂ ਵੇਖਿਆ ਗੁਰਾਂ ਕੋਲ ਜਾ ਕੇ,
ਆਪੇ ਚੱਲ ਰਹੀਆਂ ਚੱਕੀਆਂ ਤੂੰ ਹੀ ਤੂੰ ਹੀ ਦਾ,
ਤੂੰ ਹੀ ਤੂੰ ਹੀ ਦਾ ਚਿਰਾਗ ਪਈ ਆਲਾਪਦੀ,
ਤਾਰ ਮਰਦਾਨੇ ਦੀ ਨਾਲ ਦਰਦ,
ਨਾਲੇ ਦਰਦ ਭਿੰਨੇ ਸੱਦ ਗਾਉਂਦੇ।
ਓ ਸੱਜੇ ਸਤਿਗੁਰ ਜੀ ਕੀਨ ਦਰਦ,
ਓ ਕੀਨ ਦਰਦ ਦਇਆ ਨਿਧ ਆਉਂਦਾ।
ਕੂਕ ਸੁਣ ਕਾਜ ਜਾਂਦੀ, ਓ ਸੁਣ ਬਾਦਸ਼ਾਹ,
ਸੁਣ ਬਾਦਸ਼ਾਹ ਦਾ ਦਿਲ ਕੰਬਿਆ,
ਜਿਵੇਂ ਸੱਚ ਸੁਣ।
ਵੇਖ ਝੱਲਿਆ,
ਵੇਖ ਝੱਲਿਆ ਜਲਾਲ ਉਹ ਤੋਂ ਗਿਆ ਨਾ।
ਰੂਪ ਸਤਿਗੁਰ ਦਾ ਨਿਉ ਚਰਨਾ,
ਨਿਉ ਨਿਉ ਚਰਨ ਗੁਰਾਂ ਦੇ ਫੜ ਚੁੰਮਦਾ।
ਸ਼ਰਧਾ ਦੇ ਨਾਲ ਝੁਕਦਾ, ਕਹਿੰਦਾ ਮਾਫ ਕਰ,
ਕਹਿੰਦਾ ਮਾਫ ਕਰ ਮੇਰਾ ਦਿਆ ਮਾਲਕਾ।
ਭੁੱਲੇ ਅਪਰਾਧੀਆਂ ਦੀਆਂ ਦਰ ਆਣ ਕੇ,
ਦਰ ਆਣ ਕੇ ਹਜੂਰ ਦੇ ਟਿਕਿਆ।
ਨਜ਼ਰ ਮੇਰੀ
ਤਾਰ ਦੇ, ਤਾਰ ਦੇ, ਤੇ ਪਾਪਾਂ ਵਿੱਚ ਦਿਲ ਸੜਦਾ ਬਾਬਾ ਠਾਰ ਦੇ।
ਬਾਬਰ ਬਾਦਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਨੂੰ ਕੈਦ ਖਾਨੇ ਵਿੱਚ ਧੱਕਣ ਲਈ ਆਉਂਦਾ ਹੈ ਤੇ ਮਹਾਰਾਜ ਦੀ ਰਸਨਾ ਤੋਂ ਗਾ ਰਹੇ ਨੇ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਮਹਾਰਾਜ ਜੀ ਗਾ ਰਹੇ ਸਨ, ਬਾਦਸ਼ਾਹ ਨੇ ਗੋਡ ਧਰਤੀ ਤੇ ਲਾਏ, ਗੋਡ ਧਰਤੀ ਤੇ ਲਾ ਕੇ ਹੱਥ ਬੰਨ੍ਹ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕਰ ਰਿਹਾ ਵੀ ਮੈਨੂੰ ਆਖ ਰਿਹਾ ਜੇ। ਮਹਾਰਾਜ ਕਹਿਣ ਲੱਗੇ, ਤੈਨੂੰ ਨਹੀਂ, ਤੇਰੇ ਭੇਜਣ ਵਾਲੇ ਨੂੰ ਆਖ ਰਿਹਾ ਵੀ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ, ਤੈਨੂੰ ਜਰਾ ਜਿੰਨਾ ਤਰਸ ਨਹੀਂ ਆਇਆ। ਤੂੰ ਬਾਬਰ ਬਾਦਸ਼ਾਹ ਨੂੰ ਭੇਜਿਆ ਤੇ ਉਹਨੇ ਅੱਜ ਜ਼ੁਲਮ ਕੀਤਾ, ਤੈਨੂੰ ਰੋਕਿਆ ਕਿਉਂ ਨਹੀਂ? ਹੇ ਕਾਦਰ ਦੇ ਰਚਨਹਾਰ, ਹਿੰਦੁਸਤਾਨ ਦੀ ਤਾਕਤ ਜਿਸ ਬਾਦਸ਼ਾਹ ਦੇ ਚੱਲਦੇ ਕਦਮਾਂ ਨੂੰ ਨਾ ਰੋਕ ਸਕੀ, ਬਾਬੇ ਨਾਨਕ ਦੇ ਦੋ ਬੋਲਾਂ ਨੇ ਰੋਕ ਲਿਆ। ਹੱਥ ਜੁੜੇ ਨੇ, ਮਾਫੀ ਮੰਗਦਾ ਹੈ ਚਰਨਾਂ ਤੇ ਸੀਸ ਧਰ ਕੇ, ਜਿਵੇਂ ਜਾਣਨਾ ਹੈ ਉਵੇਂ ਤਾਰ ਬਾਬਾ। ਸੱਚੇ ਪਾਤਸ਼ਾਹ ਨੇ ਆਖਿਆ, ਉਹ ਬਾਬਰ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਹੈ ਕਿਸੇ ਕੋਲੇ ਇੰਨਾ ਹੀਆ, ਹੈ ਕਿਸੇ ਕੋਲੇ ਜੁਰਤ? ਬਗਾਨੇ ਦੇਸ਼ ਦਾ ਬਾਦਸ਼ਾਹ ਜਿਹਨੇ ਕਤਲਾਮ ਮਚਾਈ ਇਮਨਾਬਾਦ ਵਿੱਚ, ਲਾਸ਼ਾਂ ਹੀ ਲਾਸ਼ਾਂ ਕਰ ਦਿੱਤੀਆਂ, ਉਹਦੇ ਸਾਹਮਣੇ ਹਿੱਕ ਤੇ ਹੱਥ ਮਾਰ ਕੇ ਆਖਣਾ ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਇਹ ਬਾਬੇ ਨਾਨਕ ਦੇ ਹਿੱਸੇ ਵਿੱਚ ਆਇਆ। ਕਹਿੰਦਾ ਮਾਫ ਕਰੋ। ਬਾਬੇ ਨੇ ਆਖਿਆ ਮਾਫ ਨਹੀਂ ਕੀਤਾ ਜਾ ਸਕਦਾ, ਬਖਸ਼ਿਆ ਜਾ ਸਕਦਾ ਹੈ, ਪਰ ਯਾਦ ਰੱਖ ਤਾਂ ਬਖਸ਼ਿਆ ਜਾ ਸਕਦਾ ਹੈ ਜਿਨ੍ਹਾਂ ਦੇ ਮਾਰੇ ਗਏ ਨੇ ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗ, ਜਿਨ੍ਹਾਂ ਦੇ ਘਰ ਢਾਏ ਨੇ ਆਪਣੇ ਖਰਚੇ ਤੇ ਉਸਾਰ ਕੇ ਦੇ, ਜਿਨ੍ਹਾਂ ਦਾ ਸਮਾਨ ਲੁੱਟਿਆ ਹੀ ਉਹਨਾਂ ਦੇ ਘਰੋਂ ਘਰੀ ਪਹੁੰਚਾ। ਉੱਚੀ ਥਾਂ ਤੇ ਖਲੋਤਾ ਹੋਇਆ ਬਾਬਰ ਬਾਦਸ਼ਾਹ ਐਲਾਨ ਕਰਦਾ ਹੈ, ਕੈਦਖਾਨੇ ਦਾ ਬਾਮੁਸ਼ੱਕਤ ਕੰਮ ਬੰਦ ਕਰ ਦਿੱਤਾ ਜਾਵੇ, ਜਿਨ੍ਹਾਂ ਦੇ ਮਾਰੇ ਗਏ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਬੰਦੇ ਤੇ ਜਿਉਂਦੇ ਨਹੀਂ ਕਰ ਸਕਦਾ, ਪਰ ਹਰਜਾਨਾ ਭਰਾਂਗਾ, ਜਿਨ੍ਹਾਂ ਦੇ ਘਰ ਢਾਏ ਨੇ ਆਪਣੇ ਖਰਚੇ ਤੇ ਉਸਾਰ ਕੇ ਦੇਵਾਂਗਾ, ਤੇ ਜਿਨ੍ਹਾਂ ਦਾ ਸਮਾਨ ਲੁੱਟ ਕੇ ਲਿਆਂਦਾ ਅੱਗੇ ਤੁਹਾਡੇ ਸਿਰਾਂ ਤੇ ਚੁਕਾ ਕੇ ਲਿਆਂਦਾ ਸੀ, ਹੁਣ ਸਿਪਾਹੀਆਂ ਦੇ ਸਿਰਾਂ ਤੇ ਚੁਕਾ ਕੇ ਤੁਹਾਡੇ ਪਿੰਡ ਪਹੁੰਚਾਇਆ ਜਾਵੇ। ਇਤਿਹਾਸ ਕਹਿੰਦਾ ਹੈ ਇਸੇ ਤਰ੍ਹਾਂ ਕੀਤਾ ਗਿਆ। ਅਨਾਜ ਦੀਆਂ ਪੰਡਾਂ ਚੁੱਕੀਆਂ ਗਈਆਂ, ਚੱਕੀਆਂ ਚੁੱਕੀਆਂ ਗਈਆਂ, ਧਨ ਜਿਹੜਾ ਲੁੱਟਿਆ ਸੀ ਉਹ ਚੁੱਕਿਆ ਗਿਆ, ਗਹਿਣੇ ਲੁੱਟੇ ਚੁੱਕੇ ਗਏ। ਅੱਗੇ ਅੱਗੇ ਬਾਬਾ ਨਾਨਕ, ਮਗਰ ਮਗਰ ਮਰਦਾਨਾ ਜੀ। ਬਾਬਰ ਬਾਦਸ਼ਾਹ ਇਮਨਾਬਾਦ ਦੇ ਲੋਕਾਂ ਦਾ ਪਿੰਡ ਵੱਲੇ ਜਾਣ ਨੂੰ ਜੀ ਨਹੀਂ ਸੀ ਕਰਦਾ, ਕਿਉਂਕਿ ਉੱਥੇ ਮਾਸਪੁਰੀ ਬਣਿਆ ਪਿਆ ਸੀ, ਲਾਸ਼ਾਂ ਹੀ ਲਾਸ਼ਾਂ ਨਜ਼ਰ ਆ ਰਹੀਆਂ ਸਨ।
ਆਖਰਕਾਰ ਘਰਾਂ ਦੀ ਉਸਾਰੀ ਹੋਣ ਲੱਗੀ। ਲਗਭਗ ਦੋ ਮਹੀਨੇ ਦੇ ਕਰੀਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਉੱਥੇ ਰਹੇ। ਮਰਦਾਨਾ ਜੀ ਰਬਾਬ ਵਜਾਉਂਦੇ ਰਹੇ, ਸਤਿਗੁਰੂ ਬਾਣੀ ਗਾਉਂਦੇ ਰਹੇ। ਜਦੋਂ ਘਰ ਬਣ ਗਏ, ਮਕਾਨਾਂ ਦੀ ਉਸਾਰੀ ਹੋ ਗਈ, ਲੋਕਾਂ ਨੇ ਹੌਸਲਾ ਧਰ ਲਿਆ ਤੇ ਫਿਰ ਮੇਰੇ ਸੱਚੇ ਪਾਤਸ਼ਾਹ ਅਗਲੀ ਮੰਜ਼ਿਲ ਦੇ ਪਾਂਧੀ ਬਣੇ। ਗੁਰੂ ਨਾਨਕ ਦੇਵ ਮਹਾਰਾਜ ਦੀ ਅੱਜ ਵੀ ਆਪਾਂ ਲੋੜ ਨਹੀਂ ਮਹਿਸੂਸ ਕਰਦੇ। ਭੈਣ ਨਾਨਕੀ ਦਾ ਐਸਾ ਵੀਰ ਸੋਹਣਾ, ਦਿਲਾਂ ਤਪਦਿਆਂ ਤਾਈਂ ਜੋ ਠਾਰ ਦੇਵੇ, ਕੱਢੇ ਦੁੱਧ ਗਰੀਬ ਦੇ ਕੋਧਰੇ ਚੋਂ, ਕੱਢ ਪੂੜੀਆਂ ਚੋਂ ਲਹੂ ਦੀ ਧਾਰ ਦੇਵੇ, ਪੰਜਾ ਲਾ ਪਹਾੜ ਨੂੰ ਰੋਕ ਦੇਵੇ, ਤੋੜ ਵਲੀ ਦੇ ਦਿਲੋਂ ਹੰਕਾਰ ਦੇਵੇ। ਮੌਜੀ ਦੀਦ ਨੂੰ ਨੈਣ ਦੋ ਤਰਸਦੇ ਨੇ, ਖਬਰੇ ਫੇਰ ਉਹ ਮੋੜ ਦੁਹਾਰ ਦੇਵੇ। ਤੂੰ ਤ੍ਰਿਪਤਾ ਮਾਂ ਦਿਆ ਚਾਨਣਾ, ਇੱਕ ਵਾਰੀ ਫੇਰਾ ਪਾ, ਕੁਰਾਹੇ ਖਲਕਤ ਜਾ ਪਈ ਇਸ ਨੂੰ ਰਾਹੇ ਪਾ। ਅੱਜ ਥਾਂ ਥਾਂ ਭਾਗੋ ਬਣੇ ਨੇ, ਥਾਂ ਥਾਂ ਸੱਜਣ ਠੱਗ, ਉਹ ਕੱਪੜੇ ਲਾਹੁਣ ਗਰੀਬ ਦੀ ਤੇ ਲਾਹੁਣ ਸ਼ਰੀਫਾਂ ਦੀ ਪੱਗ। ਅੱਜ ਵੀ ਬਾਬੇ ਦੀ ਲੋੜਾ ਮਹਿਸੂਸ ਕੀਤੀ ਜਾ ਰਹੀ ਹੈ, ਕਿਉਂਕਿ ਕੱਲ ਕਾਤੀ ਰਾਜੇ ਕਸਾਈ, ਧਰਮ ਪੰਕਰ ਉੱਡ ਰਿਆ, ਕੂੜ ਮਾਵਸ ਸੱਚ ਚੰਦਰਮਾ, ਦੀਸੇ ਨਾਹੀ ਕਹਿ ਚੜਿਆ। ਨਾ ਬੰਦੀਆਂ ਦੀ ਰਿਹਾਈ, ਨਾ ਕੈਦਾਂ ਵਿੱਚ ਬੰਦ ਬੈਠੇ ਦੀ ਰਿਹਾਈ, ਨਾ ਕੋਈ ਨਿਆਂ, ਐਨ ਅਨਿਆਏ ਚੱਲ ਰਿਹਾ। ਬਾਬੇ ਨਾਨਕ ਦੀ ਕਮੀ ਅੱਜ ਵੀ ਮਹਿਸੂਸ ਕੀਤੀ ਜਾ ਰਹੀ ਹੈ। ਅਕਾਲ ਪੁਰਖ ਮਿਹਰਾਂ ਦੇ ਘਰ ਵਿੱਚ ਆ ਕੇ ਬਾਬੇ ਨਾਨਕ ਨੂੰ ਫੇਰ ਭੇਜੇ ਤੇ ਸ਼ਾਇਦ ਦੁਖਿਆਰ ਲੋਕਾਂ ਦਾ ਦੁੱਖ ਖੰਡਿਆ ਜਾਵੇ। ਇਹ ਸਤਿਗੁਰੂ ਦੇ ਪਵਿੱਤਰ ਇਤਿਹਾਸ ਵਿੱਚੋਂ ਕੁਝ ਪੰਨੇ ਆਪ ਜੀ ਨਾਲ ਸਾਂਝੇ ਕੀਤੇ। ਗੁਰੂ ਕੀ ਸੰਗਤ ਵੱਲੋਂ ਜਥਾ ਸ਼ਕਤ ਕੀਰਤਨ ਭੇਟ ਮੈਂ ਅਰਦਾਸ ਕਰਵਾਈ, ਵਾਹਿਗੁਰੂ ਨਾਮਦਾਨ ਬਖਸ਼ੇ। ਸਰਦਾਰ ਸੁਰਿੰਦਰ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਵੱਲੋਂ ਪੰਜ ਸੌ ਰੁਪਇਆ ਬਾਬੇ ਨਾਨਕ ਦੀ ਬਖਸ਼ੀ ਹੋਈ ਰਹਿਮਤ ਵਿੱਚੋਂ ਮੈਂ ਅਰਦਾਸ ਕਰਵਾਈ ਗਈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਹੋਰ ਬਰਕਤਾਂ ਪਾਉਣ। ਭਾਈ ਜੋਗਾ ਸਿੰਘ ਜੀ ਜੋਗੀ ਕਵੀਸ਼ਰ, ਉਹਨਾਂ ਦੇ ਜਥੇ ਵੱਲੋਂ ਬਹੁਤ ਸਾਰਾ ਪਿਆਰ ਹਾਜ਼ਰ ਹੋਇਆ। ਮੇਰੇ ਛੋਟੇ ਵੀਰ ਨਾਮਧਾਰੀ ਗਿਆਨੀ ਮੱਖਣ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਭੇਜੇਗਾ। ਵਾਹਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਖਾਲਸਾ ਬ੍ਰਦਰ ਕਵੀਸ਼ਰੀ ਜਥਾ, ਹਜ਼ੂਰੀ ਜਥਾ, ਪਾਤਸ਼ਾਹੀ ਦਸਵੀਂ ਝੰਡਾ ਸਾਹਿਬ, ਭਾਈ ਜਗਸੀਰ ਸਿੰਘ, ਸਾਰੇ ਜਥੇ ਵੱਲੋਂ ਮਾਣ ਭੇਜਿਆ ਗਿਆ। ਵਾਹਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਗਿਆਨੀ ਸਤਨਾਮ ਸਿੰਘ ਲਾਲੂ ਘੁੰਮਣ ਦੀ ਚੜ੍ਹਦੀ ਕਲਾ ਵਾਸਤੇ ਮਾਇਆ ਹਾਜ਼ਰ ਹੈ। ਉਹ ਮੇਰੇ ਸ਼ਾਗਿਰਦ ਨੇ, ਬਰਖੁਰਦਾਰ ਨੇ, ਵਾਹਿਗੁਰੂ ਉਹਨਾਂ ਨੂੰ ਹੋਰ ਤਰੱਕੀਆਂ ਬਖਸ਼ਣ। ਸਰਦਾਰ ਜਸਵੀਰ ਸਿੰਘ ਸਾਬਕਾ ਸਰਪੰਚ ਝੰਡਾ ਕਲਾ, ਉਹਨਾਂ ਵੱਲੋਂ ਵੀ ਪੰਜ ਸੌ ਰੁਪਇਆ ਭੇਜਿਆ ਗਿਆ। ਮਹਾਰਾਜ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਛੋਟੇ ਵੀਰ ਡਾਕਟਰ ਕੁਲਦੀਪ ਸਿੰਘ, ਜਾਣੀ ਤੁਹਾਡਾ ਤੇ ਸਾਡਾ ਰਾਬਤਾ ਕੁਲਦੀਪ ਸਿੰਘ ਨੇ ਕਾਇਮ ਕੀਤਾ। ਜਦੋਂ ਦੋਵੇਂ ਜੀ ਖੁਸ਼ ਆਨੰਦ ਰਹਿਣ ਤੇ ਪਰਿਵਾਰ ਖੁਸ਼ੀ ਨਾਲ ਵਸਦਾ ਰਹੇ ਤੇ ਜੀ ਕਰਦਾ ਵੀ ਵਿਚੋਲੇ ਦਾ ਧੰਨਵਾਦ ਕਰੀਏ।
ਵਿਚੋਲੇ ਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ। ਜਿਹੜਾ ਬੰਦਾ ਵਿਚੋਲੇ ਨੂੰ ਭੁੱਲ ਜਾਂਦਾ ਨਾ, ਮੁੜ ਕੇ ਇਹੋ ਜਿਹਾ ਸਾਕ ਕਰਾਉਂਦਾ ਵੀ ਕਲੇ ਘਰੋਂ ਨਿਕਲਦੀ ਨਹੀਂ। ਇਸ ਕਰਕੇ ਵਿਚੋਲੇ ਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ ਤੇ ਵਿਚੋਲੇ ਨੂੰ ਹਮੇਸ਼ਾ ਲਈ ਖੁਸ਼ ਰੱਖਣਾ ਚਾਹੀਦਾ। ਕੁਲਦੀਪ ਸਿੰਘ ਨੇ ਤੁਹਾਡਾ ਪੈਗਾਮ ਡਾਕਟਰ ਸਾਹਿਬ ਨੇ ਸਾਡੇ ਤੱਕ ਪਹੁੰਚਾਇਆ। ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ਣ। ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਹਾਜ਼ਰ ਹੋਇਆ। ਸਤਿਗੁਰੂ ਮਿਹਰ ਕਰਨ। ਵੀਰ ਬੋਹੜ ਸਿੰਘ ਜੀ ਮਾਇਆ ਅਰਦਾਸ ਕਰਾ ਰਹੇ, ਹੋਰ ਵੀ ਗੁਰੂ ਕੀ ਸੰਗਤ ਵੱਲੋਂ ਬਹੁਤ ਸਾਰੀ ਮਾਇਆ ਭੇਜੀ ਗਈ। ਸਤਿਗੁਰੂ ਨਾਮਦਾਨ ਬਖਸ਼ਣ। ਨਿਸ਼ਚਿਤ ਕੀਤੇ ਸਮੇਂ ਵਿੱਚੋਂ ਪੰਜ ਮਿੰਟ ਵੱਧ ਲੱਗ ਗਏ ਨੇ, ਇਸ ਗੱਲ ਦੀ ਮਾਫੀ ਮੰਗਦੇ ਆ। ਵੈਸੇ ਹੁਕਮ ਸੀ ਸਾਹਮਣੇ ਬੈਠੇ ਸਿੰਘ ਸਾਹਿਬ ਦਾ, ਜੇ ਪੰਜ ਸੱਤ ਮਿੰਟ ਇੱਧਰ ਉੱਧਰ ਹੋ ਜਾਣ ਤੇ ਕੋਈ ਗੱਲ ਨਹੀਂ, ਜਾਣੀ ਇਸ ਦੀ ਮਾਫੀ ਵੀ ਦਿੱਤੀ ਗਈ ਸੀ। ਕੱਲ ਦੁਪਹਿਰ ਦੇ ਦੀਵਾਨ ਵਿੱਚ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਗੁਰੂ ਕਾ ਪਵਿੱਤਰ ਇਤਿਹਾਸ ਅਰਜ਼ ਕਰਦੇ ਹਾਂ, ਜਿੰਨੀਆਂ ਵੀ ਗਲਤੀਆਂ ਉਹ ਸਾਡੀਆਂ, ਜਿਹੜੇ ਚੰਗੇ ਸ਼ਬਦ ਨੇ ਉਹ ਤੇ ਬਾਬੇ ਨਾਨਕ ਦੀ ਬਾਣੀ ਦੇ ਨੇ ਨਾ ਭਾਈ। ਇਸ ਕਰਕੇ ਹਿਰਦੇ ਵਿੱਚ ਵਸਾ ਕੇ ਲਾਹਾ ਲੈਣ ਦਾ ਯਤਨ ਕਰਨਾ। ਆਪ ਸਾਰੇ ਪ੍ਰਬੰਧਕ ਵੀਰਾਂ ਦਾ, ਗੁਰੂ ਕੀ ਸੰਗਤ ਦਾ, ਸਾਊਂਡ ਵਾਲੇ ਵੀਰ ਦਾ, ਲਾਈਵ ਚਲਾ ਰਹੇ ਵੀਰਾਂ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰੋਮ ਰੋਮ ਧੰਨਵਾਦ ਕਰਦੇ ਹੋਏ ਆਪ ਜੀ ਤੋਂ ਆਗਿਆ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਇਹ ਸਨ ਸਤਿਕਾਰਯੋਗ ਭਾਈ ਮਿਲਖਾ ਸਿੰਘ ਜੀ ਮੌਜੀ, ਜਿਨ੍ਹਾਂ ਦੇ ਢਾਡੀ ਜਥੇ ਨੇ ਉਸ ਸਮੇਂ ਦਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜਸ ਸਰਵਣ ਕਰਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਕੋਟਨ ਕੋਟੀ ਧੰਨਵਾਦ ਹਾਂ, ਸਾਰੀ ਸੰਗਤ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੇ ਪ੍ਰੇਮ ਸ਼ਰਧਾ ਭਾਵਨਾ ਨਾਲ ਗੁਰੂ ਚਰਨਾਂ 'ਚ ਬੈਠ ਕੇ ਸਾਡਾ ਜੋ ਇਤਿਹਾਸ ਹੈ, ਜੋ ਗੁਰਸਿੱਖੀ ਜੀਵਨ ਹੈ, ਉਹ ਸਰਵਣ ਕੀਤਾ ਹੈ। ਕੋਟਨ ਕੋਟ ਧੰਨਵਾਦ ਸਾਰੀਆਂ ਸੰਗਤਾਂ ਦਾ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਇਹ ਆਪਣੇ ਧਾਰਮਿਕ ਸਾਲਾਨਾ ਜੋੜ ਮੇਲੇ ਦੇ ਦੀਵਾਨ ਦਿਨ ਰਾਤ ਚੱਲੇ ਹਨ। ਅੱਜ ਛੇ, ਕੱਲ੍ਹ ਨੂੰ ਸੱਤ, ਪਰਸੋਂ ਅੱਠ, ਦਿਨ ਰਾਤ ਨਿਰੰਤਰ ਚੱਲਦੇ ਹਨ। ਸਾਰੀਆਂ ਸੰਗਤਾਂ।